ਅੱਜ ਪੂਰੇ ਦੁਨੀਆ ਦੇ ਮਨੁੱਖਾਂ ਨੂੰ ਬਹੁਤ ਬਹੁਤ ਵਧਾਈ ਹੋਵੇ, ਕਿਉਂਕਿ ਅੱਜ ਹੋਲੀ ਤੇ ਹੋਲਾ ਮਹੱਲਾ ਜੋ ਤਿਉਹਾਰ ਹੈ, ਉਹ ਇਕੱਠੇ ਨੇ ਔਰ ਦੋਨਾਂ ਦਾ ਹੀ ਮਕਸਦ ਪ੍ਰੇਮ ਤੇ ਪਿਆਰ, ਇੱਕ ਦੂਜੇ ਨੂੰ ਮਿਲਣਾ, ਗਿਲੇ ਸ਼ਿਕਵੇ ਭੁਲਾਉਣੇ ਔਰ ਹਰ ਇੱਕ ਦੀ ਖੁਸ਼ੀ ਸਾਂਝੀ ਕਰਨੀ। ਇਸ ਵਾਰ ਫਰੀਦਕੋਟ ਦੇ ਸਭ ਤੋਂ ਵੱਡੀ ਗੱਲ ਹੈ ਕਿ ਫਰੀਦਕੋਟ ਸਾਰਾ ਸ਼ਹਿਰ ਰਾਧਾ ਕ੍ਰਿਸ਼ਨ ਧਾਮ ਤੇ ਇਕੱਠਾ ਹੋ ਕੇ ਹੋਲੀ ਨੂੰ ਮਨਾਉਂਦਾ ਹੈ ਤੇ ਨਾਲ ਹੀ ਜਿਹੜਾ ਹੈਗਾ ਉਹ ਸਾਰਿਆਂ ਨੂੰ ਫੁੱਲਾਂ ਦੇ ਨਾਲ ਤੇ ਜਿਹੜਾ ਚੰਦਨ ਦੇ ਨਾਲ ਜਿਹੜਾ ਉਹ ਤਿਲਕ ਕੀਤੇ ਜਾਂਦੇ ਆ, ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ ਤੇ ਇੱਕ ਸੁਨੇਹਾ ਹੈ ਕਿ ਮਾੜੇ ਰੰਗ ਵੀ ਨਾ ਲਾਓ, ਜੇ ਤੁਸੀਂ ਲਾਉਣਾ ਤਾਂ ਚੰਦਨ ਦੇ ਰੰਗ ਲਾਓ, ਫੁੱਲਾਂ ਨਾਲ ਹੋਲੀ ਖੇਡੋ, ਕਿਸੇ ਦਾ ਦਿਲ ਨਾ ਦੁਖਾਓ। ਸੋ ਬਹੁਤ ਵੱਡੀ ਗੱਲ ਹੈ। ਮੈਂ ਫਿਰ ਤੋਂ ਸਾਰੀ ਦੁਨੀਆ ਨੂੰ ਵਧਾਈ ਦੇਣੀ ਚਾਹੁੰਦਾ ਔਰ ਇਸ ਤੋਂ ਸਾਰਿਆਂ ਨੂੰ ਸੰਦੇਸ਼ ਲੈਣਾ ਚਾਹੀਦਾ ਕਿ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਇਸੇ ਤਰ੍ਹਾਂ ਆਪਦੇ ਤਿਉਹਾਰ ਮਨਾਈਏ।
ਤੁਸੀਂ ਆਪ ਖੁਦ ਹਰ ਵਾਰੀ ਇੱਥੇ ਹੋਲੀ ਖੇਡਣ ਆਉਂਦੇ ਹੋ?
ਦੇਖੋ, ਬਚਪਨ ਤੋਂ ਹੀ ਅਸੀਂ ਜਦੋਂ ਛੋਟੇ ਸੀ ਉਦੋਂ ਹੋਲੀ ਖੇਡਦੇ ਸੀ। ਹੌਲੀ ਹੌਲੀ ਜਦੋਂ ਵੱਡੇ ਹੋਏ, ਹੁਣ ਜ਼ਿੰਮੇਵਾਰੀ ਬਣੀ ਹੈ, ਤਾਂ ਇਸ ਕਰਕੇ ਟਾਈਮ ਕੱਢ ਕੇ ਆਈਦਾ ਔਰ ਇੱਕ ਸੰਦੇਸ਼ ਦੇਣਾ ਸਾਡਾ ਫਰਜ਼ ਹੈ ਕਿ ਸਾਡਾ ਭਾਈਚਾਰਾ ਇਕੱਠਾ ਰਹਿਣਾ ਚਾਹੀਦਾ।